ਅਤੇ ਵਿਭਾਗ ਦੇ ਪ੍ਰਮੁੱਖ ਸਕੱਤਰ ਕੁਮਾਰ ਰਾਹੁਲ ਜੀ ਨੂੰ ਕਿ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੁੱਕੇ ਅਤੇ ਸ਼ਾਲ ਦੇ ਕੇ ਸਵਾਗਤ ਕਰਨਗੇ। ਪ੍ਰਮੁੱਖ ਸਕੱਤਰ ਜੀ ਬੁੱਕੇ ਦੇ ਕੇ ਸਵਾਗਤ ਕਰ ਰਹੇ ਹਨ। ਮਾਨਯੋਗ ਸਿਹਤ ਮੰਤਰੀ ਜੀ ਸ਼ਾਲ ਨਾਲ ਸਨਮਾਨ ਕਰ ਰਹੇ ਹਨ। ਧੰਨਵਾਦ ਸਰ। ਮੈਂ ਇਸ ਦੇ ਨਾਲ ਹੀ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੂੰ ਕਿ ਉਹ ਸਾਡੇ ਮਾਰਗਦਰਸ਼ਕ ਅਤੇ ਆਪ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਬੁੱਕੇ ਅਤੇ ਸ਼ਾਲ ਦੇ ਕੇ ਉਹਨਾਂ ਦਾ ਸਵਾਗਤ ਕਰਨਗੇ। ਧੰਨਵਾਦ ਸਰ। ਸਵਾਗਤੀ ਰਸਮ ਉਪਰੰਤ ਅਸੀਂ ਅੱਜ ਦੇ ਵਿਸ਼ੇ ਤੇ ਵਾਪਸ ਪਰਤਦੇ ਹਾਂ। ਪੰਜਾਬ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਲੋਕਾਂ ਦੀ ਸੇਵਾ ਵਿੱਚ ਸਮਰਪਿਤ ਕਰਨ ਦੇ ਸਿਹਤ ਖੇਤਰ ਵਿੱਚ ਕ੍ਰਾਂਤੀ ਦੇ ਅਸਾਧਾਰਨ ਅਤੇ ਲੋਕ ਹਿਤੂ ਫੈਸਲੇ ਬਾਅਦ ਹੁਣ ਪੰਜਾਬ ਦੇ ਇਤਿਹਾਸ ਵਿੱਚ ਮੁੱਖ ਮੰਤਰੀ ਸਿਹਤ ਯੋਜਨਾ ਨਾਲ ਨਵੀਂ ਇਬਾਰਤ ਲਿਖਣ ਜਾ ਰਹੇ ਹਾਂ। ਪੰਜਾਬ ਦੇ ਕਿਸੇ ਇੱਕ ਨਹੀਂ, ਸਗੋਂ ਸਾਰੇ ਤਿੰਨ ਕਰੋੜ ਲੋਕਾਂ ਲਈ ਅੱਜ ਬੜਾ ਖੁਸ਼ੀ ਦਾ ਦਿਨ ਹੈ, ਜਦੋਂ ਉਹਨਾਂ ਦੀ ਆਪਣੀ ਸਰਕਾਰ ਅੱਜ ਉਹਨਾਂ ਦੀ ਸਿਹਤਯਾਬੀ ਦੀ ਜਾਮਨ ਬਣਨ ਜਾ ਰਹੀ ਹੈ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਪ੍ਰਮੁੱਖ ਸਕੱਤਰ ਸ਼੍ਰੀ ਕੁਮਾਰ ਰਾਹੁਲ ਜੀ ਨੂੰ ਕਿ ਉਹ ਮੁੱਖ ਮੰਤਰੀ ਸਿਹਤ ਯੋਜਨਾ ਬਾਰੇ ਪ੍ਰੈਜੈਂਟੇਸ਼ਨ ਰਾਹੀਂ ਰੋਸ਼ਨੀ ਪਾਉਣਗੇ।
ਅ, ਨਮਸਕਾਰ ਸਰ। ਸਰ, ਜਿਵੇਂ ਅਸੀਂ ਜਾਣਦੇ, World Health Organization international body ਹੈਗਾ, ਪਬਲਿਕ ਹੈਲਥ ਨੂੰ ਡੀਲ ਕਰਦਾ। ਸਰ, ਉਹਨਾਂ ਦਾ ਕਹਿਣਾ ਹੈ most powerful public health intervention ਜੇ ਕੁਝ ਹੋ ਸਕਦਾ, ਉਹ ਹੈ ਯੂਨੀਵਰਸਲ ਹੈਲਥ ਕਵਰ। ਸਰ, ਮੁੱਖ ਮੰਤਰੀ ਸਿਹਤ ਯੋਜਨਾ ਦੇ ਨਾਲ ਪੰਜਾਬ ਇੱਕ ਨਾ ਕੇਵਲ ਪੰਜਾਬ ਦਾ, ਇੰਡੀਆ ਦਾ ਸਭ ਤੋਂ ਵੱਡਾ ਹੈਲਥ ਕੇਅਰ ਇਨੀਸ਼ੀਏਟਿਵ ਸਟਾਰਟ ਕਰਨ ਜਾ ਰਿਹਾ ਸਰ, ਜਿੱਥੇ ਅਸੀਂ ਦਸ ਲੱਖ ਰੁਪਏ ਦਾ ਹੈਲਥ ਕਵਰ ਅਸੀਂ ਪੰਜਾਬ ਦੇ ਹਰ ਇੱਕ ਪਰਿਵਾਰ ਨੂੰ ਦੇਵਾਂਗੇ with dignity and health security. Sir, ਇਹਦੇ ਵਿੱਚ ਸਰ ਪੰਜਾਬ 'ਚ ਤਿੰਨ ਕਰੋੜ ਦੀ ਆਬਾਦੀ ਹੈ ਲਗਭਗ ਸਰ, ਉਹ ਸਾਰੇ ਕਵਰ ਹੋਏਗਾ ਤੇ ਨਾਲ ਅਸੀਂ ਫ੍ਰੀ ਤੇ ਕੈਸ਼ਲੈਸ ਟ੍ਰੀਟਮੈਂਟ ਦੇਵਾਂਗੇ, ਜਿ- ਜਿੱਥੇ ਸਰ ਗਵਰਨਮੈਂਟ ਦੇ ਸਾਰੇ ਹਸਪਤਾਲ ਤੇ ਪ੍ਰਾਈਵੇਟ ਦੇ ਮੈਕਸਿਮਮ ਹਸਪੀਟਲ ਸਾਰੇ ਸਾਡੇ ਨਾਲ ਹਲੇ ਵੀ ਸਰ ਸਾਢੇ ਪੰਜ ਸੌ ਤੋਂ ਵੱਧ ਜਾ- ਹੈਗੇ ਸਾਡੇ ਨਾਲ। ਤੇ ਅਸੀਂ ਆਸ ਕਰ ਰਹੇ ਕਿ ਲਾਂਚ ਸਕੀਮ ਜਦੋਂ ਹੋ ਜਾਂਦਾ ਹੈ ਤਾਂ ਪੰਦਰਾਂ ਸੌ ਸੇ ਦੋ ਹਜ਼ਾਰ ਹਸਪੀਟਲ ਸਾਡੇ ਨਾਲ ਜੁੜੇਂਗੇ ਸਰ। ਤੇ ਇਹਦੇ ਨਾਲ ਸਰ ਸਾਰੇ ਪਰਿ- ਪੰਜਾਬ ਦੇ ਵਸਨੀਕਾਂ ਨੂੰ ਇੱਕ ਬਹੁਤ ਵਧੀਆ ਕੈਸ਼ਲੈਸ ਫ੍ਰੀ ਟ੍ਰੀਟਮੈਂਟ ਅਸੀਂ ਇਨਸ਼ੋਰ ਕਰਾਂਗੇ ਸਰ। ਅ, ਇਹਦੇ ਵਿੱਚ ਸਰ ਕੀ ਜਿਹੜਾ ਬੈਨੀਫਿਟਸ ਹੈਗੇ ਸਰ, ਆਲ ਬੋਨਾਫਾਈਡ ਰੈਜ਼ੀਡੈਂਟਸ, ਤੇ ਜਿਵੇਂ ਉਹ ਅਹ, ਕਿਸਾਨ ਹੋਵੇ, ਮਜ਼ਦੂਰ ਹੋਵੇ, ਸਰਕਾਰੀ ਮੁਲਾਜ਼ਮ ਹੋਵੇ, ਪੈਨਸ਼ਨਰ ਹੋਵੇ ਹੋਵੇ ਤੇ ਕੋਈ ਇਨਕਮ ਬਾਰ ਨਹੀਂ ਹੈਗਾ, ਕੋਈ ਏਜ ਬਾਰ ਨਹੀਂ ਹੈ, no gender bar. It includes one and all residents of Punjab. ਤੇ ਸਰ, ਦਸ ਲੱਖ ਪਰ ਫੈਮਿਲੀ ਪਰ ਈਅਰ, ਹਰ ਸਾਲ ਦਸ ਲੱਖ ਦਾ ਹੋਏਗਾ ਸਰ। ਤੇ ਫੈਮਿਲੀ ਸਾਈਜ਼ ਦੇ ਵਿੱਚ ਕੋਈ ਕੈਪ ਨਹੀਂ ਹੈਗਾ। ਬਜ਼ੁਰਗ ਮਾਂ ਪੇਰੈਂਟਸ ਹੋ ਸਕਦੇ, ਛੋਟੇ ਬੱਚੇ ਹੋ ਸਕਦੇ। ਕਈ ਵਾਰ ਸਰ ਪਰਿਵਾਰ ਦੇ ਵਿੱਚ ਡਿਪੈਂਡੈਂਟ ਹੋ ਜਾਂਦੇ, ਕੋਈ ਡਾਈਵੋਰਸੀ ਹੋ ਜਾਂਦੇ, ਕਈ ਵਾਰ ਵਿਧਵਾ ਹੋ ਜਾਂਦੇ, ਉਹਨਾਂ ਨੂੰ ਵੀ ਅਸੀਂ ਅ, ਉਹਨਾਂ ਦਾ ਵੀ ਧਿਆਨ ਰੱਖਾਂਗੇ ਸਰ, ਉਹ ਵੀ ਇਨਕਲੂਡਡ ਹੋਣਗੇ। ਤੇ ਸਰ, ਫ੍ਰੀ ਰਜਿਸਟ੍ਰੇਸ਼ਨ ਹੋਏਗਾ ਸਰ ਸੁਵਿਧਾ ਕੇਂਦਰਾਂ ਦੇ ਵਿੱਚ, ਹਸਪੀਟਲ ਦੇ ਵਿੱਚ। ਜਿਹੜੇ ਵੀ ਹਸਪੀਟਲ ਸਾਡੇ ਨਾਲ ਇੰਪੈਨਲਡ ਹੋਣਗੇ, ਉੱਥੇ ਬੰਦਾ ਜਾਏਗਾ, ਆਪਣਾ ਆਧਾਰ ਕਾਰਡ, ਵੋਟਰ ਕਾਰਡ ਦੇ ਕੇ ਉੱਥੇ ਰਜਿਸਟਰ ਹੋ ਸਕਦਾ, ਮੌਕੇ ਤੇ ਹੋ ਸਕਦਾ। ਤੇ ਅਸੀਂ ਸਰ ਵਿਲੇਜ ਤੇ ਪੰਚਾਇਤ ਲੈਵਲ ਤੇ ਕੈਂਪ ਵੀ ਲਾਵਾਂਗੇ ਸਰ।
कैंप कैंप में क्या करेंगे?
ਸਰ, ਕੈਂਪ ਸਰ ਉਹਨਾਂ ਦਾ ਰਜਿਸਟ੍ਰੇਸ਼ਨ, ਹੈਲਥ ਕਾਰਡ ਬਣਾਉਣ ਲਈ ਸਰ।
पहले हेल्थ कार्ड बन जाए। अगर नहीं बना तो वो मौके पर भी जा सकता?
जी सर। ਮੌਕੇ ਤੇ ਵੀ ਜਾ ਸਕਦਾ ਹੈ, ਕੋਈ ਰੋਕ ਨਹੀਂ ਹੈਗਾ ਸਰ। ਤੇ ਸਰ, ਵੋਟਰ ਆਈਡੀ ਤੇ ਆਧਾਰ ਕਾਰਡ ਸਿੰਪਲ ਡਾਕੂਮੈਂਟ ਹੋਏਗਾ ਸਰ, ਕੋਈ ਪੇਪਰ ਵਰਕ ਨਹੀਂ। ਜਿਵੇਂ ਕਈ ਵਾਰ ਗਰੀਬ ਬੰਦੇ ਹੁੰਦੇ, ਮਜ਼ਦੂਰ ਬੰਦੇ ਹੁੰਦੇ, ਉਹਨਾਂ ਨੂੰ ਜ਼ਿਆਦਾ ਪਤਾ ਨਹੀਂ ਹੁੰਦਾ ਤੇ ਪੇਪਰ ਵਰਕ ਦੇ ਝਮੇਲੇ ਦੇ ਵਿੱਚ ਉਹ ਬਚਣਾ ਚਾਹੁੰਦੇ। ਸਰ, ਇੱਥੇ ਕੋਈ ਝਮੇਲਾ ਨਹੀਂ ਰੱਖਿਆ ਸਰ। ਤੇ ਅਸੀਂ ਤੇ ਅਸੀਂ ਸਰ ਮੁੱਖ ਮੰਤਰੀ ਸਿਹਤ ਕਾਰਡ ਦੇਵਾਂਗੇ ਸਾਰੇ ਨੂੰ। ਜਿੰਨੇ ਤਿੰਨ ਕਰੋੜ ਦੀ ਆਬਾਦੀ ਹੈ ਸਰ, ਉਹ ਸਾਰੇ ਹਰੇਕ ਬੰਦੇ ਕੋਲ ਹੋਏਗਾ। ਇਹ ਉਹਨਾਂ ਦੀ ਇੱਕ ਇੰਪਾਵਰਮੈਂਟ ਹੋਏਗੀ ਸਰ। ਤੇ ਇਹ ਫ੍ਰੀ ਐਂਡ ਕੈਸ਼ਲੈਸ ਟ੍ਰੀਟਮੈਂਟ ਹੋਏਗਾ ਸਰ। ਤੇ ਇੱਕ ਸਾਡੀ ਕਮਿਟਮੈਂਟ ਹੈ ਸਰ। ਤੇ beneficiary registration and launch sir ਅਸੀਂ ਪਲਾਨ ਕਰ ਰਹੇ ਹਾਂ ਦੋ ਅਕਤੂਬਰ ਦੋ ਹਜ਼ਾਰ ਪੱਚੀ ਤੋਂ। ਧੰਨਵਾਦ ਸਰ।
ਧੰਨਵਾਦ ਸਰ, ਤੁਸੀਂ ਇਸ ਸਕੀਮ ਦੇ ਬਾਰੇ ਵਿਸਤਾਰ ਵਿੱਚ ਦੱਸਿਆ ਹੈ। ਮੈਂ ਬੇਨਤੀ ਕਰਾਂਗਾ ਕਰਮਯੋਗੀ ਅਤੇ ਪੰਜਾਬ ਦੇ ਲੋਕਾਂ ਦੀ ਤੰਦਰੁਸਤੀ ਲਈ ਸਹੀ ਅਰਥਾਂ ਵਿੱਚ ਚਿੰਤਤ ਅਤੇ ਹਰ ਵੇਲੇ ਫੀਲਡ ਵਿੱਚ ਸਰਗਰਮ ਰਹਿਣ ਵਾਲੇ ਸੂਬੇ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੂੰ ਕਿ ਉਹ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਆਪ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਹੋਰ ਮਹਿਮਾਨਾਂ ਨੂੰ ਜੀ ਆਇਆਂ ਆਖਣਗੇ।
ਸਾਡੇ ਬਹੁਤ ਹੀ ਸਤਿਕਾਰਯੋਗ, ਦੁਨੀਆ ਨੂੰ ਇੱਕ ਨਵੀਂ ਕਿਸਮ ਦਾ ਰਾਜਨੀਤੀ ਦਾ ਮਾਡਲ ਦੇਣ ਵਾਲੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਔਰ ਪੰਜਾਬ ਦੇ ਵਿੱਚ ਪੰਜਾਬ ਦੇ ਲਾਡਲੇ ਪੁੱਤਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਜੋ ਉਸ ਮਾਡਲ ਨੂੰ ਬਾਖੂਬੀ ਇੱਕ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਉਹਦੇ ਵਿੱਚ ਇੰਪਰੂਵਮੈਂਟਸ ਕਰਕੇ ਜੋ ਜਿਹਨੂੰ ਅਰਵਿੰਦ ਕੇਜਰੀਵਾਲ ਮਾਡਲ ਕਿਹਾ ਜਾਣ ਲੱਗਾ, ਉਹਨੂੰ ਲਾਗੂ ਕਰ ਰਹੇ ਆ ਸਿਹਤ ਦੇ ਖੇਤਰ ਦੇ ਵਿੱਚ। ਸਰ, ਅੱਜ ਇੱਕ ਇਤਿਹਾਸਕ ਦਿਨ ਹੈ ਸਰ, ਪੰਜਾਬ ਵਾਸਤੇ ਔਰ ਦੁਨੀਆ ਵਾਸਤੇ। ਦੁਨੀਆ ਵਾਸਤੇ ਮੈਂ ਕਿਉਂ ਕਹਿ ਰਿਹਾ, ਮੈਂ ਉਹਦੇ ਤੇ ਬਾਅਦ ਚ ਆਵਾਂਗਾ, ਪਰ ਪਹਿਲਾਂ ਪੰਜਾਬ ਵਾਸਤੇ। ਅੱਜ ਪੰਜਾਬ ਦੇ ਤਿੰਨ ਕਰੋੜ ਤੋਂ ਵੱਧ ਲੋਕ, ਪੈਂਹਠ ਲੱਖ ਤੋਂ ਵੱਧ ਪਰਿਵਾਰ, ਰੱਬ ਨਾ ਕਰੇ ਕਿਸੇ ਨੂੰ ਕੋਈ ਜ਼ਰੂਰਤ ਪੈ ਜੇ, ਉਹਨੂੰ ਸਿਰਫ ਤੇ ਸਿਰਫ ਆਪਣਾ ਆਧਾਰ ਕਾਰਡ ਲੈ ਕੇ ਹਸਪਤਾਲ ਜਾਣਾ, ਸਾਰਾ ਸਰਕਾਰ ਜਿਹੜਾ ਜਿਹੜਾ ਖਰਚਾ ਹੈ ਉਹ ਸਰਕਾਰ ਦੇਗੀ। ਕਿਸੇ ਕਿਸਮ ਦੀ ਵੀ ਕੋਈ ਮਜਬੂਰੀ ਦੇ ਵਿੱਚ ਨਾ ਕੋਈ ਕਰਜ਼ਾਈ ਹੋਏਗਾ ਆਊਟ ਆਫ ਪਾਕਟ ਐਕਸਪੈਂਸਸ ਵਾਸਤੇ, ਤੇ ਨਾ ਹੀ ਕੋਈ ਬੰਦਾ ਮਜਬੂਰ ਹੋਏਗਾ ਕਿ ਮੈਂ ਜੇ ਗਰੀਬ ਹੈ, ਮੈਂ ਰਿਕਸ਼ਾ ਚਲਾ ਰਿਹਾ, ਮੈਂ ਰੇਹੜੀ ਲਾ ਰਿਹਾ ਤੇ ਮੇਰੇ ਕ- ਬਾਪ ਨੂੰ ਕੈਂਸਰ ਹੋ ਗਿਆ ਜਾਂ ਹਾਰਟ ਅਟੈਕ ਹੋ ਗਿਆ ਜਾਂ ਸਟ੍ਰੋਕ ਹੋ ਗਿਆ ਤੇ ਮੈਂ ਉਹਦਾ ਇਲਾਜ ਕਰਾਉਣ ਦੇ ਸਮਰੱਥ ਹੈ। ਕੋਈ ਬਿਨਾਂ ਇਲਾਜ ਦੇ ਪੰਜਾਬ 'ਚ ਅੱਜ ਤੋਂ ਬਾਅਦ ਨਹੀਂ ਮਰੇਗਾ। ਸਰ, ਇਸ ਤੋਂ ਸਿਵਾਏ ਸਰ, ਮੈਂ ਦੁਨੀਆ ਦੀ ਗੱਲ ਕਿਉਂ ਕੀਤੀ ਆ? ਮੈਂ ਜਦੋਂ ਮੈਡੀਕਲ ਸਟੂਡੈਂਟ ਸੀ ਸਰ, ਉੱਨੀ ਸੌ ਅਠੱਤਰ ਦੇ ਵਿੱਚ ਅਲਮਾ ਆਟਾ ਇੱਕ ਸ਼ਹਿਰ ਹੈ ਜੀ, ਇਹ ਉਸ ਵੇਲੇ ਜਿਹੜਾ ਕਜ਼ਾਕਿਸਤਾਨ ਹੈ ਉਹਦੀ ਰਾਜਧਾਨੀ ਸੀ, ਹੁਣ ਉਹ ਬਦਲ ਗਈ ਹੈ। ਉਹਦੇ ਵਿੱਚ ਇੱਕ ਸੌ ਚੌਂਤੀ ਦੇਸ਼ਾਂ ਦੇ heads of the state, heads of the government, health minister, doctors ਇਕੱਠੇ ਹੋਏ। ਉਹਨਾਂ ਨੇ ਉਸ ਵੇਲੇ ਕਾਲਰਾ, ਪਲੇਗ, ਮਾਲਨਿਊਟ੍ਰੀਸ਼ਨ, ਬਹੁਤ ਸਾਰੀਆਂ ਜਾਨਲੇਵਾ ਬਿਮਾਰੀਆਂ ਹੁੰਦੀਆਂ ਸੀ। ਉਹਨਾਂ ਨੇ ਕਿਹਾ ਕਿ ਜਿਹੜੀ ਹੈਲਥ ਹੈ, ਉਹਨਾਂ ਨੇ ਪਹਿਲਾਂ ਤਾਂ ਹੈਲਥ ਨੂੰ ਡਿਫਾਈਨ ਕੀਤਾ ਕਿ mere absence of disease is not health. ਇਹਦਾ ਮਤਲਬ ਹੈ ਕਿ complete physical, mental, emotional, social well-being, ਤੇ ਇਹਦੇ ਵਾਸਤੇ ਇਹ ਲੋਕਾਂ ਦਾ ਫੰਡਾਮੈਂਟਲ ਰਾਈਟ ਹੈ। ਇਹ ਉਸ ਇੱਕ ਸੌ ਚੌਂਤੀ ਡਾਕਟਰਾਂ ਦੀ ਜਿਹੜੀ ਅਸੈਂਬਲੀ ਸੀ, ਉਹਨਾਂ ਨੇ ਕਿਹਾ ਪ੍ਰਾਇਮਰੀ ਹੈਲਥ ਕੇਅਰ ਸਰ, ਉਹਨਾਂ ਨੇ ਕਿਹਾ ਵੀ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਹੈਲਥ ਵਾਸਤੇ ਜਿਹੜੇ ਦੂਜੇ ਡਿਟਰਮੀਨੈਂਟਸ ਹੈ, ਇਹਦੇ ਵਿੱਚ ਐਜੂਕੇਸ਼ਨ ਵੀ ਆਏਗਾ, ਇਹਦੇ ਵਿੱਚ ਸੈਨੀਟੇਸ਼ਨ ਵੀ ਆਏਗੀ, right to safe drinking water ਵੀ ਆਏਗਾ ਔਰ ਇਹਦੇ 'ਚ ਜਿਹੜਾ ਪਿਓਰ ਏਅਰ ਵੀ ਆਏਗੀ। ਸਰ, ਉਹ ਜਿਹੜਾ ਮਾਡਲ ਸੀ ਔਰ ਅੱਜ ਉਹਨੂੰ ਸੰਤਾਲੀ ਸੰਤਾਲੀਵਾਂ ਸਾਲ ਹੈ। ਦੋ ਹਜ਼ਾਰ ਵਿੱਚ ਤੱਕ ਹੈਲਥ ਫॉर ਆਲ ਨਾਰਾ ਦਿੱਤਾ ਗਿਆ, ਸਾਰਿਆਂ ਨੂੰ ਦੇਣੀ ਸੀ ਉਹ। ਬਟ ਮੈਂ ਬਹੁਤ ਸਾਰੀਆਂ ਉਹਦੇ ਚ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਚੇਂਜਸ ਆਈਆਂ ਔਰ ਇਹ ਵੀ ਕਿਹਾ ਗਿਆ ਸਰ, ਇੱਕ ਕਿਤਾਬ ਵੀ ਆਈ ਸੀ ਉੱਨੀ ਸੌ ਅਠੱਤਰ ਦੇ ਵਿੱਚ, ਡਰਟੀ ਅਮਰੀਕਨ। ਉਹ ਦੋ ਇੱਕ it's a novel, it's a fictional novel, but it was based on certain ਜੋ ਦੁਨੀਆ ਦਾ ਗਲੋਬਲ ਐਨਵਾਇਰਮੈਂਟ ਸੀਗਾ, ਉਸ ਕੰਟੈਕਸਟ ਵਿੱਚ ਲਿਖੀ ਗਈ ਸੀ। ਉਹ ਬਹੁਤ ਲੰਬੀ ਚੌੜੀ ਗੱਲ ਹੈ, ਮੈਂ ਕਿਤੇ ਫੇਰ ਕਰਾਂਗਾ। ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਯੁੱਧ ਕਰਕੇ ਕਿਸੇ ਨੂੰ ਜਿੱਤ ਨਹੀਂ ਸਕਦੇ। That was, you see, ਇਹ ਚਾਹੇ ਦੋਨੋਂ ਸੁਪਰ ਪਾਵਰ ਸੀਗੀਆਂ, ਦੋਨੋਂ ਹੀ ਅਫਗਾਨਿਸਤਾਨ ਤੋਂ ਕੁੱਟ ਖਾ ਕੇ ਵਾਪਸ ਗਿਆ ਕਿ ਉਹਨਾਂ ਨੇ ਕਿਹਾ ਜੇ ਦੁਨੀਆ ਦੇ ਦਿਲ ਜਿੱਤਣੇ ਆ, ਜੇ ਤੁਸੀਂ ਲੋਕਾਂ ਨੂੰ ਜਿੱਤਣਾ ਹੈ, ਤਾਂ ਉਹਨਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦਿਓ, ਅੱਛੀ ਐਜੂਕੇਸ਼ਨ ਦਿਓ, ਉਹਨਾਂ ਨੂੰ ਬੇਸਿਕ ਸੈਨੀਟੇਸ਼ਨ ਦਿਓ, ਉਹਨਾਂ ਨੂੰ ਜਿਹੜੀਆਂ ਸਰਵਿਸਿਜ਼ ਦਿਓ, ਤਾਂ ਤੁਸੀਂ ਦੁਨੀਆ ਨੂੰ ਜਿੱਤ ਸਕਦੇ ਹੋ, ਤੁਸੀਂ ਪਿਆਰ ਦੇ ਨਾਲ ਕੌਂਕਰ ਕਰ ਸਕਦੇ ਹੋ। ਸਰ, ਉਹੀ ਅਰਵਿੰਦ ਕੇਜਰੀਵਾਲ ਮਾਡਲ ਹੈ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਹਿੰਦੇ ਹੋਏ ਕਿ ਅਰਵਿੰਦ ਕੇਜਰੀਵਾਲ ਮਾਡਲ ਅੱਜ ਸਰ ਸਿਰਫ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਯਤਨਾਂ ਸਦਕਾ ਪੰਜਾਬ ਦੇ ਵਿੱਚ ਸੁਪਰ ਹਿੱਟ ਹੈ। ਔਰ ਜੋ ਇਹਨਾਂ ਦਾ ਮਾਡਲ ਬਣ ਗਿਆ ਹੁਣ, ਜੋ ਹੁਣ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਮਾਡਲ ਬਣ ਗਿਆ ਸਰ, ਇਹ ਮਾਡਲ ਜਿਹੜਾ ਹੈਗਾ ਇਹ ਜੰਮੂ ਕਸ਼ਮੀਰ ਦੇ ਵਿੱਚ ਵੀ ਹਿੱਟ ਹੋਇਆ, ਉੱਥੇ ਵੀ ਸਰ ਜੜ ਲੱਗੀ ਹੈ ਜੀ। ਸਰ, ਬੜੀ ਹੈਰਾਨੀ ਹੋਏਗੀ, ਮੈਨੂੰ ਪਤਾ ਨਹੀਂ ਤੁਹਾਡੇ ਚੋਂ ਕਿੰਨੇ ਕੁ ਬੰਦੇ ਜਾਣਦੇ ਆ, ਜਿਹੜੀ ਨਿਊਯਾਰਕ ਯੂ ਐਸ ਏ ਦੇ ਵਿੱਚ ਜਿਹੜੀ ਮੇਅਰ ਦੀ ਇਲੈਕਸ਼ਨ ਲੜੀ ਜਾ ਰਹੀ ਹੈ, that's about universal health care, ਜੋ ਸਾਨੂੰ ਤੁਸੀਂ ਦੇ ਦਿੱਤਾ ਜੀ।
ਆਪਣਾ ਇੰਡੀਆ ਨਹੀਂ
ਸਰ, ਇਹ ਤੁਹਾਡਾ ਮਾਡਲ ਚੱਲ ਰਿਹਾ ਉੱਥੇ, ਅਰਵਿੰਦ ਕੇਜਰੀਵਾਲ ਭਗਵੰਤ ਮਾਨ ਦਾ ਮਾਡਲ ਚੱਲ ਰਿਹਾ, ਯੂ ਐਸ ਏ ਦੇ ਵਿੱਚ ਚੱਲ ਰਿਹਾ ਇਹ ਸਰ। ਹੈਂ?
ਕਹਿੰਦਾ ਮੈਂ ਗ੍ਰਿਫਤਾਰ ਕਰੂੰ।
ਉਹ ਕਹਿੰਦੇ ਗ੍ਰਿਫਤਾਰ ਕਰੂੰਗਾ, ਕੋਈ ਨਹੀਂ ਸਰ, ਗ੍ਰਿਫਤਾਰ ਤਾਂ ਅਹ, ਸਾਡੇ ਅਰਵਿੰਦ ਜੀ ਚਲੇ ਗਏ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਨੇ।
ਕੰਮ ਕਰਨਾ ਨੂੰ ਗ੍ਰਿਫਤਾਰੀ ਕਰ।
ਉਹਨਾਂ ਨੂੰ ਗ੍ਰਿਫਤਾਰ ਕਰਦੇ ਆ, ਸਾਰੇ ਦੁਨੀਆ ਆਂਦੀ ਰਹੀ ਆ। ਇਹ ਤਾਂ ਆਥੈਂਟੀਕੇਸ਼ਨ ਹੋ ਗਈ ਜੀ ਇਹ, this is authentication ਕਿ ਬਹੁਤ ਵਧੀਆ ਮਾਡਲ ਹੈ ਸਰ। ਇਹ ਮਾਡਲ ਪੂਰੀ ਦੁਨੀਆ ਦੇ ਵਿੱਚ ਚੱਲੇਗਾ। ਮੈਨੂੰ ਯਾਦ ਹੈ ਕਿ ਐਜ਼ ਅ ਡਾਕਟਰ ਮੈਂ ਦੁਨੀਆ 'ਚ ਬਹੁਤ ਸਾਰੀਆਂ ਪੀਸ ਕਾਨਫਰੰਸ ਤੇ ਜਾਂਦਾ ਰਿਹਾ, ਮੇਰਾ ਏਰੀਆ ਆਫ ਇੰਟਰਸਟ ਸੀਗਾ, ਤੇ ਉਹਦੇ ਵਿੱਚ ਸਰ ਕੋਈ ਪੀਸ ਕਾਨਫਰੰਸ ਨਹੀਂ ਹੁੰਦੀ ਸੀ ਜਿਹਦੇ ਵਿੱਚ ਮਹਾਤਮਾ ਗਾਂਧੀ ਦਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਸ਼੍ਰੀ ਆਪਣੇ ਜੋ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ, ਉਹਨਾਂ ਤੋਂ ਬਗੈਰ ਕੋਈ ਪੀਸ ਕਾਨਫਰੰਸ ਕਨਕਲੂਡ ਨਹੀਂ ਕਰਦੀ ਸੀ। ਸਰ, ਮੈਂ ਤੁਹਾਨੂੰ ਤੇ ਅਰਵਿੰਦ ਜੀ ਨੂੰ ਕਹਿਣਾ ਚਾਹੁੰਦਾ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੈਲਥ ਦੀ ਕਨਕਲੇਵ ਨਹੀਂ ਹੋਏਗੀ ਜਿੱਥੇ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਮਾਡਲ ਦਾ ਜ਼ਿਕਰ ਨਹੀਂ ਹੋਏਗਾ ਜੀ। ਸਰ, ਇਹ ਛੋਟੀ ਗੱਲ ਨਹੀਂ ਹੈ ਜੀ। ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ, ਪਹਿਲਾਂ ਅਸੀਂ ਅੱਸੀ ਦਵਾਈਆਂ ਦਿੰਦੇ ਸੀ, ਇੱਕ ਸੌ ਸੱਤ ਹੋ ਗਈਆਂ, ਅਠੱਤੀ ਟੈਸਟ ਕਰਦੇ ਸੀ, ਸੰਤਾਲੀ ਹੋ ਗਏ। ਪ੍ਰੈਗਨੈਂਸੀ ਕੇਅਰ ਸਰ, ਪਚਵੰਜਾ ਪਰਸੈਂਟ ਲੇਡੀਜ਼ ਆ ਉਹਦੇ ਚ, ਸਤਾਰਾਂ ਪਰਸੈਂਟ ਬੱਚੇ ਆ, ਬਜ਼ੁਰਗ ਹੈ, ਜਿਨ੍ਹਾਂ ਨੂੰ ਸਿਹਤ ਸਹੂਲਤਾਂ ਨਹੀਂ ਮਿਲਦੀਆਂ ਸੀ, ਉਹ ਫਾਇਦਾ ਉਠਾ ਰਹੇ ਅੱਜ। ਸਰ, ਇਹ ਜਿਹੜਾ ਮਾਡਲ ਹੈ, ਔਰ ਸਰ ਇਸ ਦੇ ਨਾਲ ਪੰਜ ਲੱਖ ਲੋਕ ਯੋਗਾ ਦਾ ਫਾਇਦਾ ਉਠਾ ਚੁੱਕੇ ਆ। ਪੰਜ ਸੌ ਚੁਰਾਸੀ ਚੁਰਾਸੀ ਟ੍ਰੇਨਡ ਸਾਡੇ ਕੋਲੇ ਜਿਹੜੇ ਹੈਗੇ ਆ, ਕੌ- ਜਿਹੜੇ ਸਾਡੇ ਕੋਲੇ ਯੋਗਾ ਟ੍ਰੇਨਡ ਟੀਚਰਸ ਹੈਗੇ ਆ, ਪੰਜ ਲੱਖ ਬੰਦੇ ਉਹਦੇ ਫਾਇਦਾ ਉਠਾ ਚੁੱਕੇ ਆ। ਸਰ ਨੇ ਲੁ- ਅ, ਪਟਿਆਲੇ ਤੋਂ ਸ਼ੁਰੂ ਕੀਤਾ ਸੀਗਾ। ਇਸ ਵਾਰੀ ਜਦੋਂ ਅਸੀਂ ਉੱਨੀ ਤਰੀਕ ਨੂੰ ਫੰਕਸ਼ਨ ਕੀਤਾ ਸਰ, ਇੱਕੀ ਲੱਖ ਲੋਕ, ਦੇ ਮਿਸਡ you, ਇੱਕੀ ਸੌਰੀ ਇੱਕੀ ਹਜ਼ਾਰ ਲੋਕਾਂ ਨੇ ਯੋਗਾ ਕੀਤਾ ਸਰ ਸਵੇਰੇ ਉਸ ਤੇ ਜਲੰਧਰ ਦੇ ਵਿੱਚ। ਸਾਰੇ ਸ਼ਹਿਰਾਂ ਦੇ ਵਿੱਚ, ਹਰ ਮਹੱਲੇ ਦੇ ਵਿੱਚ ਯੋਗਾ ਹੋ ਰਿਹਾ ਸਰ। ਹਰ ਮਹੱਲੇ ਦੇ ਵਿੱਚ ਦਵਾਈ ਮਿਲ ਰਹੀ ਆ ਲੋਕਾਂ ਨੂੰ। ਤਿੰਨ ਕਰੋੜ ਸੱਠ ਲੱਖ ਲੋਕਾਂ ਨੇ, ਜਿਹਦੇ ਚੋਂ ਇੱਕ ਕਰੋੜ ਤੀਹ ਲੱਖ ਲੋਕ ਜਿਹਨੂੰ ਅਸੀਂ ਯੂਨੀਕ ਪੇਸ਼ੈਂਟਸ ਕਹਿੰਦੇ ਆ, ਹਰ ਤੀਜਾ ਪੰਜਾਬੀ ਆਮ ਆਦਮੀ ਕਲੀਨਿਕ ਚੋਂ ਦਵਾਈ ਲੈ ਚੁੱਕਿਆ ਸਰ। ਔਰ ਸਾਰੇ ਜਿੰਨੇ ਸਾਡੇ ਸਰਕਾਰੀ ਹਸਪਤਾਲ ਹੈ ਸਰ, ਅਸੀਂ ਉਹਨਾਂ ਦੇ ਵਿੱਚ ਯੂਨੀਵਰਸਲ ਅਵੇਲੇਬਿਲਟੀ ਆਫ ਮੈਡੀਸਿਨਸ, ਪਹਿਲਾਂ ਜਦੋਂ ਅਸੀਂ ਆਏ ਆ ਤਾਂ ਤੀਹ, ਸਿਰਫ ਤੀਹ ਹਸਪਤਾਲਾਂ ਦੇ ਵਿੱਚ ਸਾਡੇ ਪੀਜੀ ਕੋਰਸ ਚੱਲਦੇ ਸੀ। ਅੱਜ ਇੱਕ ਸੌ ਪੰਜਾਹ ਆ ਸਾਡੇ ਕੋਲੇ ਬੱਚੇ ਜਿਹੜੇ ਹੈਗੇ ਆ, ਚੌਵੀ ਘੰਟੇ ਉਹਨਾਂ ਨੂੰ ਸਰਵਿਸਿਜ਼ ਮਿਲ ਰਹੀਆਂ। ਟਰਸ਼ਰੀ ਕੇਅਰ ਦੇ ਵਿੱਚ Punjab Institute of Liver and Biliary Sciences, second of its kind in the country, ਦੁਨੀਆ ਦੇ ਵਿੱਚ ਸਭ ਤੋਂ ਦੂਜੀ ਵਧੀਆ ਜਿਹੜੀ ਹੈਗੀ ਆ ਉਹ ਉਹ ਹੈਗੀ ਆ ਸਾਡੇ ਜੀ ਉਹ ਇੰਸਟੀਚਿਊਟ ਹੈ। ਔਰ ਉਹਦੇ ਵਿੱਚ ਸਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਬਹੁਤ ਜਲਦੀ ਲਿਵਰ ਟ੍ਰਾਂਸਪਲਾਂਟ ਸ਼ੁਰੂ ਕਰਨ ਜਾ ਰਹੇ ਹਾਂ। ਆਲਰੇਡੀ ਹਿਮਾਚਲ ਤੋਂ, ਜੰਮੂ ਐਂਡ ਕਸ਼ਮੀਰ ਤੋਂ, ਯੂਪੀ ਤੋਂ ਆ ਕੇ ਲੋਕ ਸਾਡੇ ਇੰਸਟੀਚਿਊਟ ਦੇ ਵਿੱਚ ਇਲਾਜ ਕਰਾ ਰਹੇ, ਜਿਹੜੀ ਸਰਕਾਰੀ ਇੰਸਟੀਚਿਊਟ ਹੈ। ਇਸੇ ਤਰ੍ਹਾਂ ਟਾਟਾ ਦੇ ਵਿੱਚ ਸਰ ਅਸੀਂ ਸਰ ਅਸੀਂ ਦੂਜਾ ਜਿਹੜਾ ਅਸੀਂ ਕੀਤਾ ਸਰ, ਅਸੀਂ ਇੱਕ ਕੋਲੈਬੋਰੇਟਿਵ ਪ੍ਰੋਜੈਕਟ ਹੈ ਸਾਡਾ sir with with all the medical colleges, state government sir, ਸੱਤ ਸੌ ਡਾਕਟਰਾਂ ਨੂੰ ਟ੍ਰੇਨ ਕੀਤਾ। ਪੰਜ ਸੌ ਤਿਰਾਸੀ ਡਾਕਟਰ ਜਿਹੜੇ ਬੰਦੇ ਹੈਗੇ ਆ ਜਿਹਨਾਂ ਨੂੰ ਹਾਰਟ ਅਟੈਕ ਹੋਇਆ ਸੀਗਾ, ਥ੍ਰੋਮਬੋਲਾਈਜ਼ ਕਰਕੇ ਇੱਕ ਇੱਕ ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਟਰਸ਼ਰੀ ਕੇਅਰ ਹਸਪੀਟਲ ਜਾ ਕੇ ਉਹਨਾਂ ਉਹਨਾਂ ਦੇ ਸਟੈਂਟ ਪਾ ਕੇ ਉਹਨਾਂ ਨੂੰ ਜਿੰਦ- ਨਵੀਂ ਜ਼ਿੰਦਗੀ ਦੇ ਦਿੱਤੀ। ਪੰਜ ਸੌ ਤਿਰਾਸੀ ਲਾਈਫਸ, ਸੱਤ ਹਜ਼ਾਰ ਲੋਕਾਂ ਨੇ ਉਹਦਾ ਫਾਇਦਾ ਉਠਾਇਆ। ਇਸੇ ਤਰ੍ਹਾਂ ਸਰ ਜਿਹੜਾ ਅਸੀਂ ਸਟ੍ਰੋਕ ਦੇ ਉੱਤੇ ਸ਼ੁਰੂ ਕੀਤਾ, ਬੋਨ ਮੈਰੋ ਟ੍ਰਾਂਸਪਲਾਂਟ ਸ਼ੁਰੂ ਹੋ ਗਈ ਹੈ ਸਰ, ਕੋਕਲੀਅਰ ਟ੍ਰਾਂਸਪਲਾਂਟ ਸ਼ੁਰੂ ਹੋ ਗਿਆ and hub and spoke model sir, ਇਹ ਤੁਹਾਡੀ ਗਾਈਡੈਂਸ ਕਰਕੇ ਹੋ ਸਕਿਆ ਜੀ। ਸੋ ਮੈਂ ਇੱਕ ਵਾਰੀ ਜਿਹੜੇ ਤਿੰਨ ਕਰੋੜ ਪੰਜਾਬੀਆਂ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਅਰਵਿੰਦ ਜੀ ਦਾ, ਚੀਫ ਸੈਕਟਰੀ ਸਾਹਿਬ, ਸਾਡੇ ਸੈਕਟਰੀ ਸਾਹਿਬ ਬੈਠੇ ਆ, ਮੇਰੇ ਸਾਰੇ ਡਾਇਰੈਕਟਰ ਔਰ ਮੇਰੇ ਸਾਰੇ ਜਿੰਨੇ ਸਟੇਟ ਪ੍ਰੋਗਰਾਮ ਅਫਸਰਸ ਆ ਸਰ, ਇਹ ਜਿਸ ਤਰ੍ਹਾਂ ਇੱਕ ਪੰਜਾਬ ਦੇ ਮੁੰਡਾ ਇਸ ਵੇਲੇ ਉਹਨੇ ਧੁੰਮਾਂ ਮਚਾਈਆਂ ਹੋਈਆਂ ਇੰਗਲੈਂਡ ਦੇ ਵਿੱਚ ਜਾ ਕੇ, ਫਿਰੋਜ਼ਪੁਰ ਦਾ ਜੰਮਪਲ ਹੈ ਜੀ ਉਹ ਸ਼ੁਭਮਨ ਗਿੱਲ, ਉਹਨਾਂ ਨੇ ਬਿਲਕੁਲ ਲਗਾਨ ਦਾ ਹੈਗਾ ਸਰ। ਦੂਜਾ ਜਿਹੜਾ ਪੰਜਾਬ ਦਾ ਮੁੰਡਾ ਹੈਗਾ, ਇਹਨਾਂ ਨੇ ਪੰਜਾਬ 'ਚ ਧੁੰਮਾਂ ਮਚਾਈਆਂ ਹੋਈਆਂ ਤੁਹਾਡੇ ਮਾਡਲ ਦੀਆਂ ਸਰ। ਸਰ ਮੈਂ ਤੁਸੀਂ ਥੋੜਾ ਜਿਹਾ ਬਿਜ਼ੀ ਹੋ ਗਏ ਸੀ, ਮੈਂ ਦੱਸ ਰਿਹਾ ਸੀਗਾ ਕਿ ਕੋਈ ਇਹੋ ਜਿਹੀ ਹੈਲਥ ਇਨਕਲੇਵ ਨਹੀਂ ਹੁੰਦੀ ਜਿੱਥੇ ਪੰਜਾਬ ਦੇ ਮਾਡਲ ਦਾ, ਅਰਵਿੰਦ ਕੇਜਰੀਵਾਲ ਭਗਵੰਤ ਮਾਡਲ ਕਹਿ ਰਿਹਾ ਉਹਨੂੰ ਮੈਂ, ਅਰਵਿੰਦ ਕੇਜਰੀਵਾਲ ਮਾਡਲ ਇੰਪਲੀਮੈਂਟਡ ਬਾਈ ਭਗਵੰਤ ਮਾਨ, ਕੋਈ ਇਹੋ ਜਿਹੀ ਹੈਲਥ ਇਨਕਲੇਵ ਨਹੀਂ ਹੁੰਦੀ ਜਿਹਦਾ ਜਿੱਥੇ ਇਹਦਾ ਜ਼ਿਕਰ ਨਹੀਂ ਹੁੰਦਾ ਸਰ ਹੁਣ। ਤੋ ਸਰ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਵਾਗਤ ਵੀ ਕਰਦਾ, ਤੁਹਾਡਾ ਧੰਨਵਾਦ ਵੀ ਕਰਦਾ ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰ ਤੁਹਾਡਾ ਜਿਹੜਾ ਮਾਡਲ ਹੈ ਇਹ ਗੁਜਰਾਤ ਵਿੱਚ ਵੀ ਚੱਲਿਆ, ਜੰਮੂ 'ਚ ਵੀ ਚੱਲਿਆ ਤੇ ਸਰ ਨਿਊਯਾਰਕ ਦੀ ਜਿਹੜੀ ਇਲੈਕਸ਼ਨ ਲੜੀ ਜਾ ਰਹੀ ਹੈ ਮੇਅਰ ਦੀ, ਉਹ ਅਰਵਿੰਦ ਕੇਜਰੀਵਾਲ ਮਾਡਲ ਤੇ ਲੜੀ ਜਾ ਰਹੀ ਹੈ। It's it's ਇਹ ਇਹ ਉੱਥੇ ਵੀ ਸਰ ਬੀਜ ਲੱਗ ਗਿਆ ਇਹਦਾ। ਬਹੁਤ ਬਹੁਤ ਧੰਨਵਾਦ with these words, thank you.
ਧੰਨਵਾਦ ਸਰ। ਸਧਾਰਨ ਇਲਾਜ ਲਈ ਪਹਿਲਾਂ ਆਮ ਆਦਮੀ ਕਲੀਨਿਕ ਤੇ ਉਸ ਤੋਂ ਬਾਅਦ ਹੁਣ ਗੰਭੀਰ ਬਿਮਾਰੀਆਂ ਦੇ ਇਲਾਜ ਲਈ ਸਰਕਾਰੀ ਹਸਪਤਾਲ ਅਤੇ ਵੱਡੇ ਟਰਸ਼ਰੀ ਕੇਅਰ ਇੰਸਟੀਚਿਊਟਸ, ਇਹ ਸਾਰੇ ਪੰਜਾਬ ਵਿੱਚ ਪਹਿਲੀ ਵਾਰ ਮੁਫਤ ਇਲਾਜ ਦੇਣਗੇ, ਉਹ ਵੀ ਬਿਨਾਂ ਕਿਸੇ ਆਮਦਨੀ ਦੀ ਸ਼ਰਤ ਤੋਂ। ਮੁੱਖ ਮੰਤਰੀ ਸਿਹਤ ਯੋਜਨਾ ਦੀ ਇਹ ਸਭ ਤੋਂ ਵੱਡੀ ਗਾਰੰਟੀ ਹੈ। ਅੱਜ ਤੋਂ ਪੰਜਾਬ ਵਿੱਚ ਇਹ ਗੱਲ ਗਾਰੰਟੀ ਨਾਲ ਕਹੀ ਜਾ ਸਕਦੀ ਹੈ ਕਿ ਕਿਸੇ ਵੀ ਗਰੀਬ ਪਰਿਵਾਰ ਦੇ ਇਲਾਜ ਕਰਵਾਉਣ ਵਿੱਚ ਆਰਥਿਕ ਤੰਗੀ ਰਾਹ ਵਿੱਚ ਰੋੜਾ ਨਹੀਂ ਬਣੇਗੀ।
ਮੈਂ ਹੁਣ ਉਸ ਸ਼ਖਸੀਅਤ ਨੂੰ ਸੱਦਾ ਦਿਆਂਗਾ ਜਿਸ ਦੇ ਸਾਹਾਂ ਵਿੱਚ ਪੰਜਾਬ ਵਸਦਾ ਹੈ, ਜੋ ਹਮੇਸ਼ਾ ਨਿੱਜ ਤੋਂ ਉੱਪਰ ਉੱਠ ਕੇ ਪੰਜਾਬ ਅਤੇ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਸੋਚਦੇ ਹਨ, ਜਿਨ੍ਹਾਂ ਲਈ ਸਿਆਸਤ ਪੰਜਾਬ ਨੂੰ ਮੁੜ ਬੁਲੰਦੀਆਂ ਤੇ ਪਹੁੰਚਾਉਣ ਦਾ ਜਨੂਨ ਹੈ। ਮੇਰੀ ਮੁਰਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਹੈ। ਆਓ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕਰੀਏ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਮੀਡੀਆ ਕਰਮਚਾਰੀਆਂ ਦਾ, ਸਾਡੇ ਹੈਲਥ ਡਿਪਾਰਟਮੈਂਟ ਦੇ ਬਹੁਤ ਸਾਰੇ ਅਫਸਰ ਸਾਹਿਬਾਨ, ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਬਹੁਤ ਸਾਰੇ ਅਫਸਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਦਰਜਾ ਬਾ ਦਰਜਾ ਜਿਹੜੇ ਵਲੰਟੀਅਰਸ, ਚੇਅਰਮੈਨ, ਮੇਰੇ ਕੈਬਨਿਟ ਦੇ ਸਾਥੀ ਡਾਕਟਰ ਬਲਬੀਰ ਜੀ, ਚੀਫ ਸੈਕਟਰੀ ਪੰਜਾਬ ਸਿਨਹਾ ਸਾਹਿਬ ਔਰ ਵੱਡੀ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋਆਂ ਚੋਂ ਨਫ਼ਰਤ, ਧਰਮ, ਭੜਕਾਉਣਾ, ਲੜਾਉਣਾ, ਇਹ ਲਫ਼ਜ਼ ਡਿਲੀਟ ਕਰਾ ਕੇ ਉੱਥੇ ਹੈਲਥ, ਬਿਜਲੀ, ਐਜੂਕੇਸ਼ਨ ਉਹ ਐਡ ਕਰਾਉਣ ਵਾਲੇ ਜਨਾਬ ਅਰਵਿੰਦ ਕੇਜਰੀਵਾਲ ਸਾਹਿਬ, ਮੈਂ ਸਵਾਗਤ ਕਰਦਾ ਹਾਂ ਸਾਰਿਆਂ ਦਾ। ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਵੱਡਾ ਦਿਨ ਹੈ। ਗੁਰਦਾਸ ਮਾਨ ਸਾਹਿਬ ਦੀਆਂ ਲਾਈਨਾਂ ਨੇ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤ ਦੀ ਗੱਲ ਜਦੋਂ ਚੱਲਦੀ ਹੈ ਤਾਂ ਇਲਾਜ ਆਉਂਦਾ ਉੱਥੇ, ਜਦੋਂ ਇਲਾਜ ਦੀ ਗੱਲ ਚੱਲਦੀ ਹੈ ਤਾਂ ਪੈਸਾ ਆਉਂਦਾ ਉੱਥੇ, ਜਦੋਂ ਪੈਸੇ ਦੀ ਗੱਲ ਚੱਲਦੀ ਹੈ ਫਿਰ ਇਹ ਦੇਖਿਆ ਜਾਂਦਾ ਆਪਾਂ ਇਹ ਇਲਾਜ ਕਰਾਉਣ ਦੇ ਕਾਬਿਲ ਹੈਗੇ ਹਾਂ ਜਾਂ ਨਹੀਂ। ਬਹੁਤ ਸਾਰੇ ਘਰ, ਬਹੁਤ ਸਾਰੇ ਇਸ ਵਕਤ ਪੰਜਾਬ ਦੇ ਵਿੱਚ ਆ ਕੈਮਰੇ ਚੱਲ ਰਹੇ ਨੇ, ਮੈਨੂੰ ਸੁਣ ਵੀ ਰਹੇ ਹੋਣਗੇ, ਦੇਖ ਵੀ ਰਹੇ ਹੋਣਗੇ। ਬਹੁਤ ਸਾਰੇ ਇਹੋ ਜਿਹੇ ਬਜ਼ੁਰਗ, ਬਹੁਤ ਸਾਰੇ ਘਰਾਂ 'ਚ ਲੋਕ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਹੈ ਜ਼ਮੀਨ ਵਿਕ ਜੂਗੀ ਜਾਂ ਜਿੰਨੀ ਕੁ ਪ੍ਰਾਪਰਟੀ ਹੈ ਵਿਕ ਜੂਗੀ, ਇਲਾਜ ਨਾ ਕਰਾਓ।
ਛੱਡ ਦਿਓ ਮੈਨੂੰ, ਕੁਦਰਤ ਤੇ ਛੱਡ ਦਿਓ। ਲੋਕਾਂ ਨੇ ਹੱਥ ਖੜੇ ਕਰਤੇ ਜ਼ਿੰਦਗੀ ਨੂੰ, because ਪੁਰਾਣੀਆਂ ਸਰਕਾਰਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ। ਮਤਲਬ ਪੀਪਲ ਜਸਟ ਗਿਵ ਅਪ ਕਿ ਸਾਡੇ ਤਾਂ ਹੱਥ ਖੜੇ ਨੇ ਜੀ, ਇੰਨੀ ਕੁ ਜ਼ਿੰਦਗੀ ਹੁੰਦੀ ਹੈ ਬਸ। ਸਾਡੇ ਪਿੰਡ, ਮੈਂ ਹੈਰਾਨ ਹੋਇਆ ਕੇਜਰੀਵਾਲ ਸਾਹਿਬ, ਸਾਡੇ ਪਿੰਡ ਇੱਕ ਬੰਦੇ ਦੀ ਡੈਥ ਹੋਈ ਤੇ ਪਿੰਡ 'ਚ ਲੱਡੂ ਵੰਡੇ ਗਏ। ਮਤਲਬ ਵੀ ਉਹ ਤਾਂ ਬਹੁਤ ਬਜ਼ੁਰਗ, ਕੋਈ ਨੱਬੇ ਸਾਲ ਦਾ, ਪਚਾਨਵੇਂ ਸਾਲ ਦਾ, ਸੌ ਸਾਲ ਦਾ ਹੋ ਕੇ ਮਰ ਜੇ ਤਾਂ ਲੱਡੂ ਵੰਡਦੇ ਆ। ਮੈਂ ਕਿਹਾ ਯਾਰ ਇਹ ਤਾਂ ਬੰਦਾ ਹੀ ਪਚਵੰਜਾ ਛਪੰਜਾ ਸਾਲ ਦਾ ਸੀਗਾ, ਲੱਡੂ ਵੰਡਤੇ। ਕਹਿੰਦੇ ਅੱਜ ਕੱਲ੍ਹ ਜ਼ਿੰਦਗੀ ਇੰਨੀ ਕੁ ਹੈ ਸਰ, ਆਪਣੇ ਪੋਤੇ ਕਾ ਮੂੰਹ ਦੇਖ ਗਿਆ ਬਹੁਤ ਹੈ। ਮੈਨੂੰ ਇੰਨਾ ਦੁੱਖ ਹੋਇਆ। ਉਦੋਂ ਮੈਂ ਐਮਪੀ ਨਹੀਂ ਸੀ, ਉਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ। ਮੈਂ ਕਿਹਾ ਯਾਰ ਪੀਪਲ ਜਸਟ ਗਿਵ ਅਪ, ਕਿ ਅਸੀਂ ਸਰੈਂਡਰ ਹੀ ਕਰਤਾ ਲਾਈਫ, ਕਿ ਬਸ ਸਾਡੇ ਤਾਂ ਪਚਵੰਜਾ ਛਪੰਜਾ ਸਾਲ ਹੀ ਹੈ ਬਸ। ਵੱਡੇ ਬੰਦੇ ਜਿਉਂਦੇ ਹੁੰਦੇ ਜ਼ਿਆਦਾ ਤਾਂ, ਸਾਡੀ ਤਾਂ ਇੰਨੀ ਕੁ ਹੁੰਦੀ, ਸਾਡੇ ਕੋਲ ਇਲਾਜ ਵਾਸਤੇ ਪੈਸੇ ਨਹੀਂ, ਕਰ ਜਾਈਏ ਕਿੱਥੇ ਫਿਰ। ਫਿਰ ਮੈਂ ਉਦੋਂ ਸੋਚਿਆ, ਮੈਂ ਕਿਹਾ ਰੱਬਾ ਜੇ ਕਿਤੇ ਕੋਈ ਮੌਕਾ ਦੇਤਾ ਨਾ, ਇੱਕ ਸਾਲ ਵੀ ਕਿਤੇ ਵਧਾਤਾ ਜ਼ਿੰਦਗੀ ਦਾ ਕਿਸੇ ਦਾ, ਇਦੋਂ ਵੱਡਾ ਕੋਈ ਪੁੰਨ ਹੀ ਹੈ ਨਹੀਂ ਜੀ, ਇਦੋਂ ਵੱਡਾ ਕੋਈ ਅਖੰਡ ਪਾਠ ਹੈ ਨਹੀਂ ਜੀ, ਇਦੋਂ ਵੱਡਾ ਕੋਈ ਹਵਨ ਹੈ ਨਹੀਂ ਜੀ, ਜੇ ਤੁਸੀਂ ਕਿਸੇ ਦੀ ਜ਼ਿੰਦਗੀ 'ਚ ਵਾਧਾ ਕਰਤਾ। ਅੱਜ ਅਸੀਂ ਉਹ ਕਰਨ ਲੱਗੇ ਹਾਂ। ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ ਚ ਦੇਖਾਂਗੇ। ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਂਦੇ ਆ ਜੀ, ਪਹਿਲਾਂ ਪੈਸੇ ਦੇਖੇ ਜਾਂਦੇ ਨੇ, ਫੇਰ ਇਲਾਜ ਹੁੰਦਾ। ਇਹ ਥੋੜੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ। ਪਹਿਲਾਂ ਜੇਬ ਦੇਖੋਗੇ, ਫਿਰ ਉਦੋਂ ਥੱਲੇ ਵਾਲਾ ਪਾਸਾ ਦੇਖੋਗੇ। ਪਹਿਲਾਂ ਦਿਲ ਦੇਖੋ, ਜੇਬ ਬਾਅਦ ਚ ਦੇਖ ਲਾਂਗੇ ਯਾਰ। ਜੇਬ ਦਾ ਕੰਮ ਸਰਕਾਰ ਦਾ ਹੈ, ਜੇਬ ਸਰਕਾਰ ਬਣ ਜੂਗੀ ਤੁਹਾਡੀ, ਕੋਈ ਗੱਲ ਨਹੀਂ, ਪਰ ਦਿਲ ਤਾਂ ਠੀਕ ਕਰੋ ਪਹਿਲਾਂ। ਸੋ ਇਸ ਕਰਕੇ ਅੱਜ ਦਾ ਦਿਨ ਬਹੁਤ ਵੱਡਾ ਹੈ ਕਿ ਡਾਕਟਰ ਸਾਹਿਬ ਨੂੰ ਮੈਂ, ਮੰਤਰੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ। ਬੜਾ ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ। ਪਰਦੇ ਦੇ ਪਿੱਛੇ ਵੀ ਬਹੁਤ ਸਾਰੇ ਸਾਡੇ ਦੋਸਤ ਮਿੱਤਰ ਬੈਠੇ ਜਿਹੜੇ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਕਿ ਕਿਵੇਂ ਹੋ ਸਕਦਾ ਹੈ, ਬਜਟ ਕਿੱਥੋਂ ਆਊਗਾ, ਕੀ ਕਰਨਾ ਹੈ, ਕਿੰਨੇ ਕੁ ਤੱਕ ਕੀ ਹੋਊਗਾ। ਪਹਿਲਾਂ ਤਾਂ ਨੀਲੇ ਪੀਲੇ ਕਾਰਡਾਂ 'ਚ ਹੀ ਫਸੇ ਰਹੇ ਨਾ ਆਪਾਂ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ, ਬਸ, that's it. ਸੋ ਮੈਨੂੰ ਬੜਾ ਚੰਗਾ ਲੱਗ ਰਿਹਾ ਕਿ।